ਧੰਨ ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਬੜਾ ਵਰਦਾਨ ਬਖਸ਼ਿਸ਼ ਕੀਤਾ ਸਾਰਿਆਂ ਨੂੰ। ਇਹ ਉਹੀਓ ਧਰਤੀ ਆ ਜਿਸ ਧਰਤੀ ਦਾ ਉਹ ਪਵਿੱਤਰ ਸੰਕਲਪ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੁਲਤਾਨਪੁਰ ਦੀ ਲੋਧੀ ਤੋਂ ਸ਼ੁਰੂ ਕੀਤਾ ਸੀ। ਪਵਿੱਤਰ ਮੂਲ ਮੰਤਰ ਦਾ ਜਾਪ ਕਰਕੇ, ਇੱਕ ਓੰਕਾਰ ਦੀ ਰਚਨਾ ਕਰਕੇ ਸਤਿਗੁਰੂ ਜੀ ਨੇ ਉਸ ਵੇਲੇ ਦੇ ਦੱਬੇ ਤੇ ਲਤਾੜੇ ਲੋਕਾਂ ਨੂੰ, ਜਿਨ੍ਹਾਂ ਨੂੰ ਸਮਾਜ ਦੇ ਵਿੱਚ ਵੱਖ-ਵੱਖ ਵੰਡੀਆਂ ਵਿੱਚ ਵੰਡਿਆ ਹੋਇਆ ਸੀ, ਜਿਨ੍ਹਾਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ ਆਉਣ ਦੀ ਕੋਈ ਇਜਾਜ਼ਤ ਨਹੀਂ ਸੀ, ਉਹਨਾਂ ਨੂੰ ਇੱਕ ਲੜੀ ਦੇ ਵਿੱਚ ਪਰੋ ਕੇ ਸਤਿਗੁਰੂ ਜੀ ਨੇ ਵੱਡਾ ਮਾਣ ਬਖਸ਼ਿਸ਼ ਕੀਤਾ। ਇਹੀਓ ਮਾਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਕਲਗੀਆਂ ਵਾਲੇ ਮੇਰੇ ਪਿਤਾ ਜੀ ਨੇ ਇਸ ਧਰਤੀ ਤੇ ਜਿਉਂ ਆ ਕੇ ਪੈਰ ਪਾਇਆ, ਉੱਥੇ ਸਾਰੇ ਪਵਿੱਤਰ ਸਿਧਾਂਤ ਸਾਨੂੰ ਬਖਸ਼ਿਸ਼ ਕੀਤੇ। ਕਿਉਂਕਿ ਸਤਿਗੁਰੂ ਜੀ ਨੇ ਕੋਈ ਨਿੱਜ ਲਈ ਕੋਈ ਝਗੜਾ ਨਹੀਂ ਕੀਤਾ ਕਿਸੇ ਨਾਲ, ਕੇਵਲ ਤਾਂ ਕੇਵਲ ਇੱਕ ਓੰਕਾਰ ਦਾ ਉਹ ਪਵਿੱਤਰ ਹੋਕਾ ਜਿਹੜਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ, ਉਹਨੂੰ ਪ੍ਰਚੰਡ ਕਰਨ ਲਈ ਇਹ ਰਵਾਇਤਾਂ ਇਸ ਧਰਤੀ ਤੇ ਪਾਈਆਂ। ਜੇ ਨਗਾਰਿਆਂ ਦੀ ਚੋਟ ਲਾਉਣ ਦੀ ਗੱਲ ਹੋਈ, ਸਤਿਗੁਰੂ ਜੀ ਨੇ ਉਹ ਰਾਜੇ ਉਸ ਲਈ ਇਸ ਗੱਲ ਦਾ ਵਿਰੋਧ ਕਰਦੇ ਸੀ ਕਿ ਨਗਾਰੇ ਸਾਡੇ ਮੋਹਰੇ ਵੱਜਦੇ ਆ, ਪਰ ਸਤਿਗੁਰੂ ਜੀ ਨੇ ਖਾਲਸੇ ਕੇ ਬੋਲ ਬਾਲੇ ਲਈ ਇਹ ਨਗਾਰੇ ਵਜਾਏ। ਸਤਿਗੁਰੂ ਜੀ ਨੇ ਜੇ ਦੱਬੇ ਤੇ ਲਤਾੜੇ ਲੋਕ, ਜਿਨ੍ਹਾਂ ਨੂੰ ਇੱਕ ਪੰਗਤ ਤੇ ਸੰਗਤ ਬਖਸ਼ਿਸ਼ ਕੀਤੀ, ਜਿਹੜੀ ਉਸ ਵੇਲੇ ਦੇ ਰਾਜਿਆਂ ਨੂੰ ਚੰਗੀ ਨਹੀਂ ਸੀ ਲੱਗਦੀ, ਜਿਹੜੇ ਜਰਵਾਣਿਆਂ ਦੇ ਰੂਪ ਵਿੱਚ ਗੁਰੂ ਸਾਹਿਬ ਜੀ ਨਾਲ ਭਿੜਦੇ ਸੀ, ਅੱਜ ਉਹਨਾਂ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ, ਪਰ ਤਿੰਨ ਸੌ ਚੌਵੀ ਸਾਲ ਬਾਅਦ ਅੱਜ ਵੀ ਖਾਲਸੇ ਕੇ ਬੋਲ ਬਾਲੇ ਇਸ ਧਰਤੀ ਤੇ ਉਸੇ ਤਰ੍ਹਾਂ ਗੂੰਜ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਉਹ ਵੀ ਸਮਾਂ ਚੇਤੇ ਕਰਦਾ ਕਿ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪਵਿੱਤਰ ਸਿਧਾਂਤ ਨੂੰ ਇੱਕ ਸੁਪਨੇ ਦੇ ਨਿਆਈਂ ਨਹੀਂ, ਇੱਕ ਸਾਖਸ਼ਾਤ ਖਾਲਸਾ ਪ੍ਰਗਟ ਕਰਕੇ ਉਹਨੂੰ ਸਹਿਕਾਰ ਰੂਪ ਦਿੱਤਾ ਸੋਲਾਂ ਸੌ ਨੜਿਨਵੇਂ ਦੇ ਵਿੱਚ। ਜਰਾ ਯਾਦ ਕਰੋ ਕਿ ਕਿਵੇਂ ਦਾ ਸਮਾਂ ਹੋਊ, ਕਿੱਥੋਂ ਕਿੱਥੋਂ ਸਾਰੀ ਧਰਤੀ ਦੇ ਭਰਮਣ ਕਰਦੇ ਗੁਰੂ ਕੇ ਸਿੱਖ ਗੁਰੂ ਦੇ ਸਨਮੁਖ ਹੋਏ। ਤੇ ਅੱਜ ਤਾਂ ਆਪਾਂ ਲੋਕਤੰਤਰ ਦੀਆਂ ਬੜੀਆਂ ਗੱਲਾਂ ਕਰਦੇ ਆਂ, ਅੱਜ ਤਾਂ ਇੱਕ ਸੁਰਤਾ ਦੀਆਂ ਬੜੀਆਂ ਗੱਲਾਂ ਕਰਦੇ ਆਂ, ਪਰ ਸਤਿਗੁਰੂ ਜੀ ਨੇ ਪੰਜ ਪਿਆਰੇ ਪਤਾ ਕਿਹੜੇ ਚੁਣੇ? ਜਿਹੜੇ ਪੰਜ ਪਿਆਰਿਆਂ ਨੂੰ ਧਾਰਮਿਕ ਸਥਾਨਾਂ ਤੇ ਜਾਣ ਦੀ ਮਨਾਹੀ ਸੀ, ਉਹਨਾਂ ਨੂੰ ਸਭ ਤੋਂ ਵੱਡਾ ਰੁਤਬਾ ਬਖਸ਼ਿਸ਼ ਕੀਤਾ ਪੰਜਾਂ ਪਿਆਰਿਆਂ ਦਾ। ਜੇ ਪੰਜਾਂ ਪਿਆਰਿਆਂ ਪਾਸੋਂ ਆਪ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ, ਇਹ ਫਾਸਲਾ ਸੀ ਗੁਰੂ ਤੇ ਚੇਲੇ ਦਾ, ਅਗਵਾਈ ਸਾਡੀ ਪਵਿੱਤਰ ਗੁਰਬਾਣੀ ਕਰਦੀ, ਪਰ ਗੁਰੂ ਸਾਹਿਬ ਜੀ ਨੇ ਖਾਲਸੇ ਦੇ ਉੱਤੇ ਇੱਕ ਬੜਾ ਵੱਡਾ ਅਹਿਸਾਨ ਕੀਤਾ।
ਆਪਣਾ ਸਰੂਪ ਬਖਸ਼ਿਸ਼ ਕੀਤਾ, ਸਰੂਪ ਇਹਨੇ ਬਖਸ਼ਿਸ਼ ਕੀਤਾ, ਆਪ ਖਾਲਸੇ ਦੇ ਤਾਬਿਆ ਹੋ ਕੇ ਕੁਝ ਪ੍ਰਣ ਕੀਤੇ, ਜਿਹੜੇ ਪ੍ਰਣ ਸਤਿਗੁਰੂ ਜੀ ਨੇ ਪੂਰਾ ਆਪਣਾ ਸਰਬੰਸ ਵਾਰ ਕੇ ਇਸ ਧਰਤੀ ਤੇ ਇਸ ਖਾਲਸੇ ਨੂੰ ਪ੍ਰਗਟ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਦੋ ਸੌ ਉਨਤਾਲੀ ਸਾਲ ਲੰਮਾ ਸਮਾਂ ਸਾਰੇ ਗੁਰੂ ਸਾਹਿਬਾਨਾਂ ਨੇ ਕੋਈ ਜੱਗ ਦੀ ਜਾਂ ਆਪਣੀ ਕੀਰਤੀ ਨਹੀਂ ਕਰਵਾਈ, ਕੇਵਲ ਤਾਂ ਕੇਵਲ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸਵੀਂ ਤੱਕ ਪਵਿੱਤਰ ਗੁਰਬਾਣੀ ਦਾ, ਗੁਰਸ਼ਬਦ ਦਾ ਉਸ ਲਾਈਟ ਦੇ ਵਿੱਚ ਖਾਲਸੇ ਨੂੰ ਚੱਲਣ ਦੀ ਹਦਾਇਤ ਕੀਤੀ। ਗੁਰੂ ਸਾਹਿਬ ਕਿਰਪਾ ਕਰਨ, ਮੈਂ ਦੇਖ ਰਿਹਾ ਸੀ ਕਿਉਂਕਿ ਬੋਲਣਾ ਮੇਰੇ ਤੋਂ ਬਾਅਦ ਸਿੰਘ ਸਾਹਿਬ ਜੀ ਨੇ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ, ਜਥੇਦਾਰ ਸਾਹਿਬ ਜੀ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ। ਉਹ ਸਮਾਂ ਵੀ ਚੇਤੇ ਕਰੋ ਕਿ ਪੁਰਾਣੇ ਸਿੰਘਾਂ ਦੇ ਵਿੱਚ ਕੀ ਜੁਗਤੀ ਸੀ, ਪੁਰਾਣਾ ਸਿੰਘ ਸਵਾ ਲੱਖ ਨਾਲ ਕਿਵੇਂ ਲੜਦਾ ਸੀ, ਉਹਦੇ ਵਿੱਚ ਅਧਿਆਤਮਿਕਤਾ ਮਾਦਾ ਸੀ, ਜਿਹੜੇ ਹੁਣੇ ਬਾਬਾ ਜੀ ਤੁਹਾਨੂੰ ਬੇਨਤੀ ਕਰਕੇ ਗਏ। ਉਹ ਨਾਮ ਅਭਿਆਸੀ ਮੌਤ ਦੇ ਭੈ ਤੋਂ ਲਾਂਭੇ ਹੋ ਕੇ ਲੜਦੇ ਸੀ। ਜਿੱਲੇ ਮੌਤ ਦਾ ਭੈ ਨਾ ਹੋਵੇ, ਸਰੀਰ ਦੇ ਵਿੱਚ ਲਾਲਚ ਨਾ ਹੋਵੇ, ਫਿਰ ਖਾਲਸੇ ਕੇ ਬੋਲ ਵਾਲੇ ਹੁੰਦੇ। ਉਹ ਪੁਰਾਣੇ ਸਾਡੇ ਸਿੰਘ ਕਰਦੇ ਰਹੇ। ਅੱਜ ਵੀ ਸਾਡੇ ਸਿੰਘ ਜਿਹੜੇ ਨਿਰਭੈਤਾ ਦੇ ਨਾਲ, ਨਿਰਵੈਰਤਾ ਦੇ ਨਾਲ, ਬਗੈਰ ਕਿਸੇ ਭਿੰਨ ਭੇਦ ਤੋਂ ਲੜੇ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਇੱਥੇ ਲੜਾਈਆਂ ਲੜੀਆਂ ਅਜੋਕੇ ਸਮੇਂ ਦੇ ਵਿੱਚ, ਅੱਜ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਰੂਪ ਦੇ ਵਿੱਚ ਬੈਠੇ ਆ। ਆ ਸਿੰਘ ਸਾਹਿਬ ਗਏ ਸੀ ਨਾਲ, ਜਾ ਕੇ ਜਿੱਲੇ ਉੱਥੇ ਉਹਨਾਂ ਨਾਲ ਉਹਨਾਂ ਦਾ ਚੜ੍ਹਦੀ ਕਲਾ ਦਾ ਜਿਹੜਾ ਚਿਹਰਾ ਮੋਹਰਾ ਔਰ ਉਹਨਾਂ ਦੀ ਰਹਿਣੀ ਬਹਿਣੀ, ਉਹ ਖਾਲਸੇ ਕੇ ਬੋਲੇ ਬਾ ਬੋਲ ਬਾਲੇ ਦੀ ਛਾਪ ਝਲਕ ਪੈਂਦੀ ਆ। ਕਿਉਂਕਿ ਅਠਾਰਾਂ ਸਾਲ ਬੜਾ ਸੌਖਾ ਸਮਾਂ ਹੁੰਦਾ। ਜੇ ਘਰ ਦੇ ਵਿੱਚ ਕੋਈ ਜਿੰਦਾ ਲਾ ਕੇ ਤੁਹਾਨੂੰ ਬਹਾਲ ਦੇਵੇ, ਦੋ ਦਿਨ ਨਹੀਂ ਕੱਟੇ ਜਾਂਦੇ। ਉਹ ਗੁਰੂ ਸੂਰਾ ਇੱਕ ਉਸ ਫਾਂਸੀ ਦੀ ਚੱਕੀ ਵਿੱਚ ਅਠਾਰਾਂ ਸਾਲ ਦਾ ਬੈਠਾ, ਕਿਹੜਾ ਬੋਲ ਬਾਲਾ ਉਹਦੇ ਵਿੱਚ ਖਾਲਸੇ ਕੇ ਬੋਲ ਬਾਲੇ ਗੁਰੂ ਸਾਹਿਬ ਜੀ ਆਪ ਵਰਤਦੇ ਆ। ਭਾਈ ਹਵਾਰਾ ਜੀ, ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਬੰਦੀ ਸਿੰਘ ਜਿਨ੍ਹਾਂ ਨੇ ਨਿੱਜ ਕਰਕੇ ਨਹੀਂ, ਖਾਲਸੇ ਕੇ ਬੋਲ ਬਾਲੇ ਕਰਕੇ ਆਪਣੇ ਸਰੀਰਾਂ ਦੀ ਪਰਵਾਹ ਨਹੀਂ ਕੀਤੀ, ਅੱਜ ਜੇਲ੍ਹਾਂ ਵਿੱਚ ਬੈਠੇ ਆ। ਕਿਉਂ ਨਹੀਂ ਬਾਹਰ ਆ ਰਹੇ ਦਾ ਇੱਕ ਕਾਰਨ ਆ, ਕੌਮ ਜਥੇਬੰਦਕ ਹੋਵੇ। ਜੇ ਅੱਜ ਕੌਮ ਜਥੇਬੰਦਕ ਹੋਵੇ, ਇਹਨਾਂ ਦਾ ਕੱਲ੍ਹ ਨੂੰ ਹੱਲ ਨਿਕਲ ਜਾਊਗਾ। ਪੁਰਾਣੇ ਵੇਲੇ ਸਾਡੀਆਂ ਜਥੇਬੰਦੀਆਂ ਇਹ ਸਾਰੇ ਹੱਲ ਕੱਢਦੀਆਂ ਰਹੀਆਂ। ਅੱਜ ਆਪਾਂ ਸਾਰੇ ਜਥੇਬੰਦਕ ਹੋਈਏ ਔਰ ਜਥੇਬੰਦਕ ਹੋਣ ਲਈ ਤੁਹਾਡੀਆਂ ਦੋ ਜਥੇਬੰਦੀਆਂ ਇੱਥੇ ਨਿੱਜ ਛੱਡਣਾ ਪਊ। ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਰਪ੍ਰਸਤੀ ਕਰਦੇ ਆ। ਸ਼੍ਰੀ ਅਕਾਲ ਤਖਤ ਸਾਹਿਬ ਉਹ ਪਵਿੱਤਰ ਸਤਿਗੁਰੂ ਜੀ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਜਿਸਲੇ ਖਾਲਸੇ ਤੇ ਭੀੜ ਪੈ ਜਾਏ, ਖਾਲਸੇ ਲਈ ਕੋਈ ਰਾਸ਼ਟਰੀ ਮੁੱਦਾ ਆ ਜਾਏ, ਇੱਥੇ ਬੈਠ ਕੇ ਗੁਰਮਤਾ ਕਰਿਓ, ਅੱਜ ਆਪਾਂ ਉਹ ਸ਼ਕਤੀ ਤੋਂ ਵੀ ਲਾਂਭੇ ਹੁੰਦੇ ਜਾ ਰਹੇ ਆ। ਹੁਣੇ ਹੀ ਆਪਾਂ ਗੱਲ ਕਰਦੇ ਸੀ ਮੀਡੀਆ ਦੀ। ਆ ਜਿਹੜਾ ਸੋਸ਼ਲ ਮੀਡੀਆ ਸਭ ਤੋਂ ਵੱਧ ਜੇ ਅੱਜ ਨੁਕਸਾਨ ਕਰ ਰਿਹਾ, ਮੈਂ ਨਿੰਦਦਾ ਨਹੀਂ ਕਿਸੇ ਨੂੰ, ਨਾ ਮੈਂ ਕੋਈ ਵਿਰੋਧ ਹੀ ਕਰਦਾ, ਪਰ ਸਹੀ ਗੱਲ ਕਹਿਣੀ ਵੀ ਚਾਹੀਦੀ ਆ। ਅੱਜ ਸਭ ਤੋਂ ਵੱਧ ਨੁਕਸਾਨ ਜੇ ਹੋ ਰਿਹਾ ਸਿੱਖਾਂ ਦਾ ਹੋ ਰਿਹਾ। ਇੱਕ ਇੱਕ ਗੱਲ ਨੂੰ ਜਿਹੜੀ ਸਿਧਾਂਤਕ ਹੁੰਦੀ ਆ ਉਹਨੂੰ ਗੈਰ ਸਿਧਾਂਤਕ ਕਰਨ ਦੇ ਵਿੱਚ ਪੂਰਾ ਜ਼ੋਰ ਲੱਗ ਜਾਂਦਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋਈਏ ਸਾਰੇ, ਫੇਰ ਖਾਲਸੇ ਕੇ ਬੋਲ ਵਾਲੇ ਉਹ ਸਮਾਂ ਦੂਰ ਨਹੀਂ ਹੋਊਗਾ। ਇਹ ਸਾਡਾ ਪੁਰਾਣਾ ਪਿਛੋਕੜ ਵੀ ਆ। ਜਦੋਂ ਜਦੋਂ ਵੀ ਖਾਲਸਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋਇਆ, ਚੇਤੇ ਕਰੋ ਨਵਾਬ ਕਪੂਰ ਸਿੰਘ। ਅੱਜ ਉਹ ਯੁੱਗ ਸਾਨੂੰ ਲਾਗੂ ਕਰਨਾ ਪਊ। ਕਹਿੰਦਾ ਨਵਾਬੀ ਤਾਂ ਲੈ ਲਊਂਗਾ, ਪਹਿਲਾਂ ਪੰਜਾਂ ਦੇ ਪੈਰਾਂ ਨਾਲ ਲਾ ਕੇ ਲਿਆਓ, ਮੇਰੇ ਕੋਲੋਂ ਲਿੱਦ ਛਕਾਉਣੀ ਬੰਦ ਨਾ ਕਰਿਓ। ਇਹ ਕੋਮਲਤਾ ਸੀ, ਇਹ ਨਿਰਮਲਤਾ ਸੀ, ਇਹ ਨਿਮਾਣਤਾ ਸੀ। ਉਹਨੇ ਨਵਾਬੀ ਵੀ ਹੰਢਾਈ, ਪਰ ਉਹਨੇ ਨਿਮਾਣਤਾ ਗੁਰੂ ਕੇ ਘਰਾਂ ਦੇ ਜਿਹੜੇ ਸਾਡੇ ਘੋੜੇ ਉਹਨਾਂ ਦੀ ਲਿੱਦ ਸਿੱਟਣੀ ਬੰਦ ਨਹੀਂ ਕੀਤੀ। ਅੱਜ ਸਾਡੇ ਵਿੱਚ ਸੇਵਾ ਮੁੱਕ ਗਈ। ਅੱਜ ਚੌਧਰਾਂ ਦੇ ਬੜੇ ਝਗੜੇ ਆ। ਹਰ ਇੱਕ ਬੰਦਾ ਮੇਰੇ ਵਰਗਾ ਉਹ ਉੱਠਦਾ, ਉਹ ਮਹਿਸੂਸ ਕਰਦਾ ਵੀ ਦੂਆ ਦਾ ਕੁਝ ਵੀ ਨਹੀਂ, ਜੋ ਕੁਛ ਆ ਮੈਂ ਹੀ ਆ। ਨਿੱਜ ਨੂੰ ਖਤਮ ਕਰੀਏ। ਗੁਰੂ ਸਾਹਿਬ ਨੇ ਗੁਰਬਾਣੀ 'ਚ ਸਾਨੂੰ ਸੰਦੇਸ਼ ਇਹੋ ਹੀ ਦਿੱਤਾ ਸੀ, ਜਿੰਨਾ ਚਿਰ ਨਿੱਜ ਅੰਦਰ ਰਹੂਗਾ ਫਿਰ ਝਗੜੇ ਨਹੀਂ ਮੁੱਕਣੇ, ਜੇ ਨਿੱਜ ਅੰਦਰ ਨਾ ਰਹੂਗਾ ਫਿਰ ਸਾਰੇ ਝਗੜੇ ਮੁੱਕ ਜਾਣਗੇ। ਆਓ ਸਾਰੇ ਇਸ ਗੱਲ ਦਾ ਸੰਕਲਪ ਕਰੀਏ, ਗੁਰੂ ਨੂੰ ਸਮਰਪਿਤ ਹੋਈਏ। ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ ਸਾਨੂੰ ਇਹ ਨਿਬੇੜੇ ਕਰਨ ਲਈ ਇਹ ਹੋਲਾ ਮਹੱਲਾ ਦਿੱਤਾ ਸੀ, ਕਿਉਂਕਿ ਸਿੱਖ ਸੰਗਤ ਇਕੱਠੀ ਹੁੰਦੀ ਸੀ, ਗੁਰੂ ਦੇ ਸਨਮੁਖ ਹੋ ਕੇ ਬਚਨ ਬਿਲਾਸ ਹੁੰਦੇ ਸੀ। ਅੱਜ ਸਾਡੇ ਕੋਲ ਬਚਨ ਬਿਲਾਸ ਕਰਨ ਲਈ ਸਤਿਗੁਰੂ ਜੀ ਸਾਖਸ਼ਾਤ ਬੈਠੇ ਆ। ਤੇ ਗੁਰੂ ਸਾਹਿਬ ਨੇ ਕਿਹਾ ਸੀ, ਮੇਰੀ ਆਤਮਾ ਗੁਰੂ ਗ੍ਰੰਥ ਵਿੱਚ ਤੇ ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਅੱਜ ਇਸ ਸਿਧਾਂਤ ਦੇ ਉੱਤੇ ਆਪਾਂ ਚੱਲਣ ਦਾ ਯਤਨ ਕਰੀਏ, ਕਿਉਂਕਿ ਜੇ ਚੱਲਾਂਗੇ ਬੜੀ ਵੱਡੀ ਪ੍ਰਾਪਤੀ ਹੋ ਜਾਊਗੀ। ਆ ਅਜੋਕਾ ਜਿਹੜਾ ਸਮਾਂ ਚੱਲ ਰਿਹਾ, ਇਹਦੇ ਵਿੱਚ ਸਿਰਾਂ ਦੀ ਗਿਣਤੀ ਹੁੰਦੀ ਆ। ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਹੁੰਦੇ ਸੀ ਕਿ ਡੈਮੋਕ੍ਰੇਸੀ ਦਾ ਕਿਵੇਂ ਦਾ ਨਿਵੇਕਲਾ ਸਿਧਾਂਤ ਆ ਗਿਆ, ਇਕਵੰਜਾ ਅੰਨੇ ਇੱਕ ਪਾਸੇ ਹੋਣ, ਉਣੰਜਾ ਜਿਹੜੇ ਸੁਜਾਖੇ ਉਹਨਾਂ ਨੂੰ ਹਰਾ ਦਿੰਦੇ ਆ। ਅੱਜ ਸਿਰਾਂ ਦੀ ਗਿਣਤੀ ਦੇ ਨਾਲ ਕਾਰ ਚੱਲਦਾ, ਆਪਾਂ ਸਿਰਾਂ ਦੀ ਗਿਣਤੀ 'ਚ ਵੀ ਪਛੜ ਜਾਂਦੇ ਆ। ਭਾਵੇਂ ਕੋਈ ਵੀ ਲੜਾਈ ਹੋਵੇ, ਲੜਾਈ ਉਹੀਓ ਸਫਲ ਹੁੰਦੀ ਜੇ ਭਰਾ ਇਕੱਠੇ ਹੋ ਕੇ ਚੱਲੀਏ। ਆਓ ਗੁੱਸੇ ਗਿਲੇ ਭੁਲਾਈਏ, ਇੱਕ ਨਿਰਣਾ ਕਰੀਏ ਕਿ ਕੌਮੀ ਮੁੱਦੇ ਜਿਹੜੇ ਸਾਡੇ ਬਹੁਤ ਵੱਡੇ ਆ, ਉਹਨਾਂ ਦੇ ਵਿੱਚ ਸਰਮੌਰ ਮੈਂ ਤੁਹਾਡੇ ਨਾਲ ਪਹਿਲਾਂ ਬੇਨਤੀ ਕਰ ਚੁੱਕਾ, ਇਹ ਆਪਾਂ ਜੇ ਤਕੜੇ ਹੋ ਕੇ ਲਾਗੂ ਕਰਾ ਜਾਂਗੇ। ਇੱਕੋ ਹੀ ਕੰਮ ਕਰ ਲਈਏ ਕਿ ਧਰਮ ਪ੍ਰਚਾਰ ਦੀ ਵਹੀਰ ਨੂੰ ਵੱਡੇ ਪੱਧਰ ਤੇ ਸ਼ੁਰੂ ਕਰੀਏ। ਤੇ ਅਸੀਂ ਇਸ ਮਹੀਨੇ ਤੋਂ ਨਿਰਣਾ ਵੀ ਕੀਤਾ। ਮੈਨੂੰ ਕੱਲ ਸਾਡਾ ਸਕੱਤਰ ਦੱਸਦਾ ਸੀ ਕਿ ਸਿੰਘ ਸਾਹਿਬ ਨੇ, ਕਿਉਂਕਿ ਵਿਸਾਖੀ ਜਿਹੜੀ ਪਵਿੱਤਰ ਦਿਹਾੜਾ ਮੋਹਰੇ ਆਉਣ ਵਾਲਾ, ਇਸ ਤਖਤ ਸਾਹਿਬ ਤੋਂ ਵੀ, ਤਖਤ ਦਮਦਮਾ ਸਾਹਿਬ ਤੇ ਵੀ ਇਹ ਦੋਏ ਇੱਥੇ ਵਿਸਾਖੀ ਦੇ ਦਿਹਾੜੇ ਮਨਾਏ ਜਾਂਦੇ ਆ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਚੌਂਹਠ ਸਾਲ ਦੀ ਉਮਰ ਦੇ ਵਿੱਚ ਜਮਾ ਲੰਮਾ ਸਮਾਂ ਕਹਿ ਲਵਾਂ, ਮੈਂ ਸ਼ਾਇਦ ਉਮਰ ਦਾ ਵਿੱਚ ਮੈਂ ਗਲਤ ਕਹਿ ਗਿਆ, ਬਾਰਾਂ ਸਾਲ ਗਾਗਰ ਢੋਈ, ਉਹਨਾਂ ਦਾ ਜੋਤੀ ਜੋਤ ਦਿਵਸ ਉਹ ਚਾਰ ਸੌ ਪੰਜਾਹ ਸਾਲਾਂ ਸਤੰਬਰ ਦੇ ਵਿੱਚ ਖਾਲਸਾ ਮਨਾ ਰਿਹਾ। ਉਹ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਮਨਾਉਣਾ, ਤੇ ਅਸੀਂ ਐਤਕੀ ਵਿਸਾਖੀ ਤੇ ਉੱਥੇ ਵੀ ਅੰਮ੍ਰਿਤ ਸੰਚਾਰ ਰੱਖਿਆ। ਉੱਥੇ ਦਿਨ ਦਾ ਕੀਰਤਨ ਦਰਬਾਰ ਵੀ ਹੋਊਗਾ ਤੇ ਸਿੰਘ ਸਾਹਿਬ ਨੇ ਹਦਾਇਤ ਕੀਤੀ ਆ ਉਸ ਅੰਮ੍ਰਿਤ ਸੰਚਾਰ ਦੇ ਵਿੱਚ ਆਪ ਵੀ ਸ਼ਾਮਲ ਹੋਣਗੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ। ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਹੁਣ ਸਮਾਂ ਖੰਡੇ ਬਾਟਾ ਚੱਕੀਏ, ਪਿੰਡਾਂ ਪਿੰਡਾਂ ਵਿੱਚ ਜਾਈਏ। ਕੌਮ ਤਿਆਰ ਆ, ਕੌਮ ਜਥੇਬੰਦਕ ਹੋਣ ਤੇ ਧਾਰਮਿਕ ਤੌਰ ਤੇ ਇੱਕ ਥਾਂ ਇੱਕ ਸੁਰਤਾ ਦੇ ਵਿੱਚ ਆਵੇ। ਤੁਹਾਨੂੰ ਵੀ ਬੇਨਤੀ ਕਰਦਾ ਘੱਟੋ ਘੱਟ ਮਹੀਨੇ 'ਚ ਇੱਕ ਵਾਰ ਇੱਕ ਅੰਮ੍ਰਿਤ ਸੰਚਾਰ 'ਚ ਬਤੌਰ ਪੰਜ ਪਿਆਰੇ ਤੇ ਮੁੱਖ ਜਥੇਦਾਰ ਤੁਸੀਂ ਵੀ ਇਹਦਾ ਸੇਵਾ ਦੇ ਵਿੱਚ ਹਿੱਸਾ ਪਾਵੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੁਸੀਂ ਮੈਨੂੰ ਸੇਵਾਦਾਰ ਬਣਾਇਆ, ਜੋ ਮੇਰੇ ਹਿੱਸੇ ਲਾਓਗੇ ਮੈਂ ਵੀ ਇਹ ਜ਼ਰੂਰ ਕਰੂੰਗਾ। ਉਦਾਂ ਪਿੱਛੇ ਬੈਠ ਕੇ ਅਸੀਂ ਮੀਟਿੰਗ ਵੀ ਕੀਤੀ ਸੀ ਤੇ ਇਹਨਾਂ ਸਿੰਘ ਸਾਹਿਬਾਨਾਂ ਦਾ ਧੰਨਵਾਦ ਕਰਦਾ। ਇਹਨੇ ਉਦਣ ਵੀ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਹੁਣ ਸਮਾਂ ਆ ਗਿਆ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕਰੀਏ, ਇਹ ਵੀ ਸ਼ਾਮਲ ਹੋਇਆ ਕਰਨਗੇ। ਆ ਜਿਹੜਾ ਖੰਡਾ ਸਵੇਰੇ ਅੰਮ੍ਰਿਤ ਵੇਲੇ ਦਰਸ਼ਨ ਕੀਤੇ, ਇਹ ਉਹੀ ਖੰਡਾ ਜਿਸ ਖੰਡੇ ਨਾਲ ਸਤਿਗੁਰੂ ਜੀ ਨੇ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਤੇ ਬਾਅਦ ਚ ਕਿੰਨੀ ਸੰਗਤ ਨੇ ਇਹ ਅੰਮ੍ਰਿਤ ਛਕਿਆ। ਇਹ ਪਵਿੱਤਰ ਸਿਧਾਂਤ ਆ। ਇਹ ਸਿਧਾਂਤ ਤੇ ਜਿਹੜੇ ਪਹਿਰਾ ਦੇ ਗਏ ਉਹ ਗੁਰੂ ਸੂਰੇ ਬਣ ਗਏ, ਉਹ ਸਵਾਰੇ ਗਏ। ਅੰਤ ਦੇ ਵਿੱਚ ਭਾਈ ਨੰਦ ਲਾਲ ਜੀ ਦਾ ਉਹ ਬਚਨ ਤੁਹਾਡੇ ਨਾਲ ਸਾਂਝਾ ਕਰਕੇ ਤੁਹਾਤੋਂ ਖਿਮਾ ਲੈ ਲਵਾਂ। ਸਤਿਗੁਰੂ ਜੀ ਦੇ ਚੋਜ ਨਿਰਾਲੇ ਸੀ। ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਪੱਥਰ ਚੁੱਕ ਚੁੱਕ ਕੇ ਨਦੀ ਵਿੱਚ ਸਿੱਟੀ ਜਾਂਦੇ ਤੇ ਸਾਰਿਆਂ ਨੂੰ ਪੁੱਛਦੇ ਭਈ ਇਹ ਪੱਥਰ ਡੁੱਬਾ ਕਿਉਂ? ਬਹੁਤਿਆਂ ਨੇ ਆਪਣੀ ਦਲੀਲ ਦਿੱਤੀ ਕਿ ਪੱਥਰ ਭਾਰਾ ਪਾਣੀ ਹੌਲਾ ਸੀ। ਭਾਈ ਨੰਦ ਲਾਲ ਜੀ ਐਵੇਂ ਨਹੀਂ ਐਡਾ ਵੱਡਾ ਰੁਤਬਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਮਹਾਨ ਕਵੀ ਆ ਸਿੱਖ ਪੰਥ ਦਾ। ਔਰ ਦੇਖੋ ਕੀ ਕਿਹਾ, ਕਹਿੰਦੇ ਸਤਿਗੁਰੂ ਜੀ ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ ਉਹ ਫਿਰ ਡੁੱਬਣਾ ਹੀ ਡੁੱਬਣਾ। ਇਹ ਆਪਾਂ ਗੁਰਬਾਣੀ ਤੋਂ ਸੱਖਣੇ ਹੁੰਦੇ ਜਾ ਰਹੇ। ਗੁਰਬਾਣੀ ਪੜ੍ਹੀਏ, ਵਿਚਾਰ ਕਰੀਏ, ਗੁਰਬਾਣੀ ਤੇ ਚੱਲਣ ਦਾ ਯਤਨ ਕਰੀਏ। ਲਓ ਜੇ ਕੌਮ ਇਸ ਗੱਲ ਤੇ ਇੱਕ ਸੁਰਤਾ ਨਾਲ ਪਹਿਰਾ ਦੇ ਜਾਏ, ਕੋਈ ਸਮੱਸਿਆ ਨਹੀਂ ਜਿਹੜੀ ਤੁਹਾਡੀ ਨਾ ਰਹਿ ਸਕੇ। ਅੰਤ ਦੇ ਵਿੱਚ ਜਿੱਥੇ ਅੱਜ ਹੋਲੇ ਮਹੱਲੇ ਦੀਆਂ ਬਹੁਤ ਵਧਾਈਆਂ ਦਿੰਨਾ, ਉੱਥੇ ਸਤਿਕਾਰਯੋਗ ਸਾਡੇ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵੀ ਮੁੱਖ ਗ੍ਰੰਥੀ, ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ। ਮੈਂ ਤਾਂ ਅੱਜ ਮੇਰੀ ਰੂਹ ਦਗ ਦਗ ਹੋ ਗਈ। ਬਹੁਤ ਵਡਮੁੱਲੇ ਵਿਚਾਰ ਨਹੀਂ ਇੱਥੋਂ ਦਿੱਤੇ ਆ। ਇਹ ਵਿਚਾਰ ਆਪਾਂ ਸੁਣ ਕੇ ਨਹੀਂ ਕੰਨਾਂ ਚੋਂ ਬਾਹਰ ਕੱਢ ਦੇਣੇ, ਇਹਨਾਂ ਤੇ ਅਮਲ ਵੀ ਕਰਨ ਦਾ ਯਤਨ ਕਰੀਏ। ਤੇ ਇਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਨੇ ਇੱਕ ਕ੍ਰਾਂਤੀ ਲਿਆਂਦੀ। ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਐਡਾ ਪਾਰਸੀ ਜਿਹੜਾ ਇੱਕ ਵਾਰੀ ਨਾਲ ਛੋ ਗਿਆ ਫਿਰ ਪਿੱਛਾ ਨਹੀਂ ਸੀ ਦੇਖਦਾ। ਇਹ ਆ ਮੌਜੂਦਾ ਸਮੇਂ ਦੀਆਂ ਗੱਲਾਂ, ਕਿਉਂਕਿ ਰੰਗ ਗੁਰਬਾਣੀ ਦਾ ਸੀ, ਜਿਹੜਾ ਜੁੜਦਾ ਸੀ ਉਹਨੂੰ ਰੰਗ ਦਿੰਦੇ ਸੀ। ਉਸ ਮਹਾਨ ਸਾਡੀ ਜਥੇਬੰਦੀ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਗੁਰਮਤਿ ਦੇ ਵਿੱਚ ਹਰ ਕਾਰਜ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ। ਔਰ ਸਾਨੂੰ ਇੱਕ ਹੋਰ ਵੀ ਮਾਣ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਕਾਰਜ ਦੇ ਵਿੱਚ ਮੋਢੇ ਦਾ ਮੋਢਾ ਲਾ ਕੇ ਨਹੀਂ, ਸਾਤੋਂ ਮੋਹਰੇ ਹੋ ਕੇ ਤੁਰਦੇ, ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸੰਤ ਬਾਬਾ ਬਲਵੀਰ ਸਿੰਘ ਜੀ, ਛਿਆਨਵੇਂ ਕਰੋੜੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਸਭ ਤੋਂ ਵੱਧ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਮਹਿੰਦਰ ਸਿੰਘ ਜੀ। ਇਹ ਆਪਣੇ ਆਪ ਨੂੰ ਭਾਈ ਲਿਖਾਉਂਦੇ ਆ ਤੇ ਮੈਂ ਕਹਿੰਦਾ ਕਿੱਡੀਆਂ ਵੱਡੀਆਂ ਸੇਵਾਵਾਂ ਇਹਨਾਂ ਨੇ ਕਰ ਦਿੱਤੀਆਂ। ਆ ਜਿਹੜਾ ਹੁਣ ਆਪਾਂ ਮੋਹਰਲੇ ਪਾਸੇ ਜਿੱਥੇ ਜੋੜਾ ਘਰ, ਜਿੱਥੇ ਦਫ਼ਤਰ, ਜਿੱਥੇ ਸਿੰਘ ਸਾਹਿਬ ਦੀ ਰਿਹਾਇਸ਼, ਸਭ ਤੋਂ ਵੱਡਾ ਖਜ਼ਾਨਾ ਗਿਣਨ ਦੀ ਸਾਨੂੰ ਆਉਂਦੀ ਸੀ ਦਿੱਕਤ। ਆ ਮੋਹਰੇ ਸਾਹਮਣੇ ਹੀ ਜੋੜਾ ਘਰ, ਅੱਗੇ ਇੱਧਰਲੇ ਪਾਸੇ ਸੀ ਮੋਹਰੇ ਅਕਾਲ ਤਖਤ ਆਪਣੇ ਕੇਸਗੜ੍ਹ ਸਾਹਿਬ ਦੇ। ਇਹ ਵੱਡੀਆਂ ਸੇਵਾਵਾਂ ਇਹਨਾਂ ਦੇ ਹਿੱਸੇ। ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਉਹ ਵੱਡੀ ਸੇਵਾ ਸੋਨੇ ਦੀ ਜਿਹੜੀ ਚੱਲ ਰਹੀ ਅੰਦਰਲੇ ਪਾਸੇ ਦੀ, ਉਹ ਐਵੇਂ ਨਹੀਂ ਹੁੰਦੀ। ਉੱਥੇ ਤੋਲਿਆਂ 'ਚ ਨਹੀਂ ਸੋਨਾ ਲੱਗਦਾ, ਕਿਲੋਆਂ 'ਚ ਨਹੀਂ ਲੱਗਦਾ, ਉੱਥੇ ਵੱਡੇ ਪੱਧਰ ਤੇ ਉਹ ਲੱਗਦਾ, ਉਹ ਇਹਨਾਂ ਦੇ ਹਿੱਸੇ ਆਇਆ। ਪਰ ਨਿਮਾਣਤਾ ਵੀ ਸਤਿਗੁਰੂ ਜੀ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਆ। ਜਕਾਰਾ ਵੀ ਗਜਾਈਏ ਇਹਨਾਂ ਦੀ ਸਿਹਤਯਾਬੀ ਚੜ੍ਹਦੀ ਕਲਾ ਲਈ। ਬੋਲੇ ਸੋ ਨਿਹਾਲ। ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਆ ਕਿੱਡੀ ਵੱਡੀ ਸੜਕ ਸਰਕਾਰਾਂ ਦਾ ਹੱਥ ਖੜੇ ਕਰ ਗਈਆਂ। ਆ ਕਦੇ ਵੀ ਨਹੀਂ ਸੀ ਹੋਇਆ ਵੀ ਜਦੋਂ ਹੋਲੇ ਦਾ ਤਿਉਹਾਰ ਆਵੇ ਤੇ ਸੜਕ ਸਾਰੀ ਟੁੱਟੀ ਹੋਵੇ। ਹੁਣ ਜਾ ਕੇ ਦੇਖੋ ਚਾਲੀ ਫੁੱਟੀ ਸੜਕ, ਅੱਜ ਸਾਰਾ ਉੱਥੇ ਨਜ਼ਾਰਾ ਦਿਖਦਾ। ਆਪਾਂ ਟ੍ਰੈਫਿਕ ਤੋਂ ਵੀ ਰਾਹਤ ਮਿਲਦੀ, ਕੋਈ ਜਾਮ ਵੀ ਨਹੀਂ ਲੱਗਦੇ। ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ। ਇਹਨਾਂ ਨੇ ਵਿਸ਼ਾਲਗਿਰੀ ਦੇ ਨਾਲ ਉਹ ਸਾਰਾ ਕਾਰਜ ਜਿਹੜਾ ਆਰੰਭਿਆ, ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮਨਵੀਰ ਸਿੰਘ ਜੀ, ਜਿਨ੍ਹਾਂ ਨੂੰ ਹਰੀ ਸਿੰਘ ਜੀ ਦਾ ਵੀ ਆਪਾਂ ਰੁਤਬਾ ਦਿੰਦੇ ਸੀ, ਉਹਨਾਂ ਦੇ ਸਨ ਇਨ ਲਾ, ਉਹਨਾਂ ਦੀ ਬੇਟੀ, ਉਹ ਸਾਰੇ ਪਹੁੰਚੇ, ਭਾਈ ਸੁਖਜੀਤ ਸਿੰਘ ਜੀ। ਔਰ ਸਮੁੱਚੇ ਤੌਰ ਦੇ ਉੱਤੇ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ ਮਹਾਂਪੁਰਸ਼, ਔਰ ਬਹੁਤ ਹੀ ਸਤਿਕਾਰਯੋਗ ਬੇਬਾਕੀ ਨਾਲ ਸਟੇਜ ਤੇ ਗੱਲ ਕਰਨ ਵਾਲੇ। ਕਈ ਤਾਂ ਸੁੰਗੜ ਕੇ ਗੱਲ ਆਪਾਂ ਕਰਦੇ ਨਾ, ਬਾਬਾ ਬੰਤਾ ਸਿੰਘ ਜੀ, ਕਿਉਂਕਿ ਦੇਖੋ ਕਿੱਡਾ ਵੱਡਾ ਰੁਤਬਾ ਸਤਿਗੁਰੂ ਜੀ ਨੇ ਬਖਸ਼ਿਆ। ਅੰਸ ਬੰਸ ਕਿੱਥੋਂ ਆ? ਇਹ ਅੰਸ ਬੰਸ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਨੇ ਗੁਰੂ ਕੇ ਕੌਲ ਹੁਕਮ ਪੁਗਾਉਣ ਲਈ ਆਪਾਂ ਦੇਖਦੇ ਭੱਠ ਸਾਹਿਬ ਗੁਰਦੁਆਰਾ ਭੱਠੀ ਦੇ ਵਿੱਚ ਬੜਾ ਔਖਾ ਹੁੰਦਾ ਜਿੱਲੇ ਜਾਨ ਨੂੰ ਪਾਉਣਾ, ਪਰ ਸਤਿਗੁਰੂ ਜੀ ਨੇ ਬਰਫ਼ ਬਣਾ ਦਿੱਤੀ। ਉਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਹਮੇਸ਼ਾ ਹੀ ਬੜੀ ਵੱਡੀ ਗੱਲ ਕਰਦੇ ਆ। ਔਰ ਮੇਰੇ ਬਹੁਤ ਸਾਰੇ ਸਾਥੀ ਸਤਿਕਾਰਯੋਗ ਜਿਹੜੇ ਹਰ ਵੇਲੇ ਬਹੁਤ ਵੱਡਾ ਯੋਗਦਾਨ ਰੱਖਦੇ ਹਰ ਇੱਕ ਕਾਰਜ ਦੇ ਵਿੱਚ। ਮੈਂ ਨਾਂ ਲੈਣ ਲੱਗੂ ਸ਼ਾਇਦ ਲੰਮਾ ਸਮਾਂ ਲੱਗ ਜਾਊਗਾ, ਕਿਉਂਕਿ ਬਾਰਾਂ ਵਜੇ ਸਿੰਘ ਸਾਹਿਬ ਕਹਿੰਦੇ ਸੀ ਮਰਿਆਦਾ ਆ, ਆਪਾਂ ਬਾਰਾਂ ਵਜੇ ਅਰਦਾਸ ਵੀ ਮਹੱਲੇ ਦੀ ਕਰਨੀ ਆ, ਸਾਡੇ ਇਸ ਦੀ ਜੋੜ ਮੇਲੇ ਦੀ ਅਗਵਾਈ ਵੀ ਕਰਨੀ ਪੰਜ ਨਿਸ਼ਾਨ ਸਾਹਿਬ ਜੀਆਂ ਨੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਮੈਂ ਧੰਨਵਾਦ ਕਰਦਾ ਭਾਈ ਸਾਡੇ ਸਤਨਾਮ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ ਅਨੰਦਪੁਰ ਵਾਲੇ ਕਿਲੇ ਵਾਲੇ ਆ, ਗੁਰੂ ਕੇ ਬਾਗ ਵਾਲੇ ਸੌਰੀ, ਉਹਨਾਂ ਨੇ ਆ ਜਿੰਨਾ ਰੰਗ ਰੋਗਨ ਆਪਾਂ ਦੇਖਦੇ ਚਿੱਟਾ, ਇਹ ਸਾਰੀ ਸੇਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਉਹਨਾਂ ਨੇ ਕਰਵਾਈ ਆ। ਸੋ ਮੈਂ ਅੰਤ ਦੇ ਵਿੱਚ ਇੱਕੋ ਹੀ ਬੇਨਤੀ ਕਰੂੰਗਾ, ਸਾਡੇ ਸਵਾਮੀ ਜੀ ਬੈਠੇ ਆ ਜਿਹੜੇ ਹੈ ਤਾਂ ਹੁਸ਼ਿਆਰਪੁਰ, ਪਰ ਉੱਥੇ ਜਾ ਕੇ ਦੇਖੋਗੇ ਫਿਰ ਤੁਹਾਨੂੰ ਲੱਗਣਾ ਪਈ ਗਰੀਬੀ ਬੇਸ ਇੱਥੇ ਹੀ ਸਾਰਾ ਰਹਿੰਦਾ। ਬਿਲਕੁਲ ਸਿੰਪਲ ਛੋਟਾ ਜਿਹਾ ਕਮਰਾ, ਉਹਦੇ ਵਿੱਚ ਆਪਣਾ ਰੈਣ ਬਸੇਰਾ ਕਰਦੇ ਆ। ਪਰ ਗੁਰਮਤਿ ਦੇ ਜਿੰਨੇ ਵੀ ਸਮਾਗਮ ਗੁਰੂ ਸਾਹਿਬਾਨ ਨਾਲ ਸੰਬੰਧਿਤ ਆ, ਕਿਤੇ ਲੰਗਰ ਲਾਉਣਾ, ਕਿਤੇ ਜਲੇਬੀਆਂ ਦਾ, ਕਿਤੇ ਹੋਰ, ਇਹ ਹਰ ਇੱਕ ਸਾਡੇ ਗੁਰਮਤਿ ਦੇ ਜਿਹੜੇ ਸਾਡੇ ਵੱਡੇ ਫੰਕਸ਼ਨ ਹੁੰਦੇ ਉਹਨਾਂ ਦੀ ਸਾਡੀ ਇੱਕ ਸੋਭਾ ਵੀ ਬਣਦੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਬਹੁਤ ਸਾਰੇ ਨਾਂ ਰਹਿ ਗਏ ਹੋਣਗੇ ਜਿਨ੍ਹਾਂ ਦਾ ਨਾਂ ਲੈ ਨਾ ਲੈ ਸਕਿਆ। ਅੰਤ ਵਿੱਚ ਬਾਬਾ ਲੱਖਾ ਸਿੰਘ ਜੀ ਜਿਹੜੇ ਪਹਿਲਾਂ ਹਾਜ਼ਰੀ ਵੀ ਅਖੰਡ ਪਾਠ ਸਾਹਿਬ ਵਾਲੇ ਦੀ ਪ੍ਰਾਰੰਭਤਾ ਵਾਲੇ ਦਿਨ ਲਾ ਕੇ ਗਏ ਸੀ, ਉਹਨਾਂ ਦਾ ਧੰਨਵਾਦ। ਔਰ ਸਮੁੱਚੇ ਤੌਰ ਤੇ ਜਿੰਨਿਆਂ ਨੇ ਵੀ ਮਹਾਂਪੁਰਸ਼ਾਂ ਨੇ ਲੰਗਰ ਲਾਏ, ਜਿੰਨਿਆਂ ਨੇ ਵੀ ਜਿੰਨਾ ਜਿੰਨਾ ਵੀ ਯੋਗਦਾਨ ਪਾਇਆ, ਕਿਉਂਕਿ ਜੇ ਦੇਖਦੇ ਹਾਂ ਆਪਾਂ ਸੰਗਤਾਂ, ਸ਼ਾਇਦ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਛੋਟੇ ਪੈ ਜਾਂਦੇ, ਤੁਸੀਂ ਇਹਦੇ ਵਿੱਚ ਵੱਡਾ ਸਹਿਯੋਗ ਕਰਦੇ ਆ। ਇਹੀਓ ਕਾਰਨ ਆ ਇਸ ਧਰਤੀ ਤੋਂ ਕੋਈ ਭੁੱਖਾ ਨਹੀਂ ਜਾਂਦਾ, ਇਸ ਧਰਤੀ ਤੋਂ ਸਭ ਕੇ ਰੱਜਾ, ਸਭ ਤੋਂ ਰੱਜਾ ਕਿਹੜਾ ਜਾਂਦਾ? ਜਿਹਨੇ ਆ ਤਿੰਨਾਂ ਦਿਨਾਂ ਦੇ ਵਿੱਚ ਖੰਡੇ ਬਾਟੇ ਦੀ ਪੌਲ ਲੈ ਲਈ। ਚੇਤਾ ਕਰੂ ਕਿ ਮੈਂ ਵੀਹ ਸੌ ਚੌਵੀ ਦੇ ਵਿੱਚ ਉਸ ਹੋਲੇ ਮਹੱਲੇ ਤੇ ਖੰਡੇ ਬਾਟੇ ਦੀ ਪੌਲ ਲੈ ਕੇ ਆਇਆ ਸੀ। ਇਹ ਗੁਰੂ ਦੀ ਬਖਸ਼ਿਸ਼ ਤੇ ਕਿਰਪਾ, ਇਹ ਹੁਣ ਵਿਸਾਖੀ ਤੱਕ ਐਵੇਂ ਨਿਰੰਤਰ ਸਾਡੇ ਅੰਮ੍ਰਿਤ ਦੇ ਸਾਰੇ ਜਿਹੜੇ ਚੱਲਣੇ ਅੰਮ੍ਰਿਤ ਸੰਚਾਰ ਦੇ। ਸੋ ਸਾਰਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਇੱਥੇ ਨਤਮਸਤਕ ਵੀ ਹੋਈਏ ਗੁਰੂ ਦੇ।